ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਉੱਨੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਨ। ਹੇ ਪ੍ਰਮਾਤਮਾ, ਮੇਰੀ ਤੇਰੇ ਤੋਂ ਬਗੈਰ ਦੁਨੀਆ ਉੱਤੇ ਕੋਈ ਗਿਣਤੀ ਨਹੀਂ, ਮੈਂ ਕਿਸੇ ਗਿਣਤੀ ਮਿਣਤੀ ਨਹੀਂ ਦੇ ਵਿੱਚ ਨਹੀਂ ਆਉਂਦਾ। ਜਿਵੇਂ ਆਪ ਜੀ ਨੂੰ ਵਿਸਾਰ ਕੇ ਕਿਰਪਾ ਕਰੋ, ਆਪ ਹੀ ਆਪਣੇ ਸੁਭਾਅ ਦੇ ਨਾਲ ਹਾਥ ਦੇ ਰਾਖੇ ਕਰਿ ਆਪਣੇ ਸਦਾ ਸਦਾ ਰੰਗਮਾਨ। ਆਪਣਾ ਮਿਹਰ ਭਰਿਆ ਹੱਥ ਦੇ ਕੇ ਮੇਰੀ ਰੱਖਿਆ ਕਰੋ ਅਤੇ ਹਮੇਸ਼ਾ ਹੀ ਮੈਂ ਆਪ ਜੀ ਦੇ ਨਾਮ ਦੇ ਵਿੱਚ ਰੰਗ ਕੇ ਖੁਸ਼ੀਆਂ ਮਾਣਦਾ ਰਵਾਂ। ਸਾਚਾ ਸਾਹਿਬ ਸਦ ਮਿਹਰਬਾਨ, ਉਹ ਪਰਮਾਤਮਾ ਸਦਾ ਹੀ ਸਾਰਿਆਂ 'ਤੇ ਇਕਸਾਰ ਮਿਹਰਬਾਨ ਹੈ। ਬੰਦ ਪਾਇਆ ਮੇਰਾ ਸਤਿਗੁਰ ਪੂਰਾ ਹੋਈ ਸਰਬ ਕਲਿਆਣ। ਸਤਿਗੁਰੂ ਦੇ ਰਾਹੀਂ ਉਸ ਪਰਮਾਤਮਾ ਨੇ ਮੇਰੇ ਜੀਵਨ ਦੇ ਵਿੱਚ ਦੁੱਖਾਂ ਕਲੇਸ਼ਾਂ ਦੇ ਅੱਗੇ ਬੰਨ੍ਹ ਪਾ ਦਿੱਤਾ, ਭਾਵ ਮੇਰੇ ਜ਼ਿੰਦਗੀ ਦੇ ਵਿਕਾਰਾਂ ਰੂਪੀ ਦੁੱਖ ਖਤਮ ਕਰ ਦਿੱਤੇ ਅਤੇ ਮੇਰਾ ਕਲਿਆਣ ਹੋ ਗਿਆ। ਰਹਾਉ ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣ। ਜਿਸ ਪਰਮਾਤਮਾ ਨੇ ਇਹ ਸਰੀਰ ਦਿੱਤਾ ਹੈ, ਸਰੀਰ ਦੇ ਵਿੱਚ ਆਤਮਾ ਹੈ, ਉਸ ਪਰਮਾਤਮਾ ਦੀ ਜੋਤ ਹੈ। ਜਿਸ ਪਰਮਾਤਮਾ ਨੇ ਇਹ ਸਰੀਰ ਦਿੱਤਾ ਹੈ, ਉਸ ਨੇ ਖਾਣ ਪੈਣ ਦੀਆਂ ਵਸਤੂਆਂ ਵੀ ਆਪ ਹੀ ਪੈਦਾ ਕੀਤੀਆਂ ਹਨ, ਆਪ ਹੀ ਬਖਸ਼ਿਸ਼ਾਂ ਕੀਤੀਆਂ ਹਨ। ਆਪਣੇ ਦਾਸ ਕੀ ਆਪ ਪੈਂਜ ਰਾਖੀ ਨਾਨਕ ਸਦ ਕੁਰਬਾਨ। ਦਾਸ ਨਾਨਕ ਆਖਦਾ, ਉਸ ਪਰਮਾਤਮਾ ਨੇ ਆਪਣੇ ਸੇਵਕ ਦੀ ਆਪ ਪੈਜ ਰੱਖੀ ਹੈ। ਦਾਸ ਨਾਨਕ ਹਮੇਸ਼ਾ ਹੀ ਉਸ ਪਰਮਾਤਮਾ ਤੋਂ ਬਲਿਹਾਰ ਤੇ ਕੁਰਬਾਨ ਜਾਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।